ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News 62 ਤੇ ਮੈਂ ਹਾਂ ਤੁਹਾਡੇ ਨਾਲ ਸਤੀਸ਼ ਕੁਮਾਰ ਹੈਪੀ। ਅਸੀਂ ਸੁਣਦੇ ਹਾਂ ਕਿ ਕੁਦਰਤ ਜਦੋਂ ਕਹਿਰ ਵਰਪਾਉਂਦੀ ਹੈਗੀ ਹੈ ਤਾਂ ਐਡਾ ਭਿਅੰਕਰ ਹੁੰਦਾ ਹੈਗਾ ਕਿ ਬੰਦਾ ਉਸ ਨੂੰ ਸਮਝ ਨਹੀਂ ਪਾਉਂਦਾਗਾ। ਕੁਦਰਤ ਜਦੋਂ ਵੀ ਆਪਦੇ ਰੂਪ ਦੇ ਵਿੱਚ ਆਂਦੀ ਹੈਗੀ ਹੈ ਤਾਂ ਉਸ ਦੇ ਅੱਗੇ ਚਾਹੇ ਕੋਈ ਬੰਦਾ ਹੈ, ਚਾਹੇ ਕੋਈ ਮਸ਼ੀਨਰੀ ਹੈ, ਜੋ ਵੀ ਉਹਦੇ ਅੱਗੇ ਆਂਦਾ ਹੈਗਾ ਉਸ ਨੂੰ ਆਪਦੇ ਨਾਲ ਹੀ ਉਡਾ ਕੇ ਲੈ ਜਾਂਦੀ ਹੈਗੀ ਹੈ।
ਉਧਰੋਂ ਹੀ ਆਇਆ ਦਿਆ
ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੈਗੇ ਹੋ, ਇਹ ਵੀਡੀਓ ਹੈਗੀ ਆ ਭਗਤਾ ਭਾਈ ਕੀ, ਜਿੱਥੇ ਸਿਰਫ ਔਰ ਸਿਰਫ 10 ਮਿੰਟ ਤੋਂ ਵੀ ਘੱਟ ਦਾ ਇੱਕ ਵਰੋਲਾ ਆਇਆ, ਜਿਹਨੂੰ ਅਸੀਂ ਵਾ ਵਰੋਲਾ ਕਹਿ ਦਿੰਦੇ ਹੈਗੇ ਆ, ਔਰ ਆਪਦੇ ਨਾਲ ਉਹ ਸਭ ਕੁਝ ਵਹਾ ਕੇ ਲੈ ਗਿਆ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਿਸ ਤਰੀਕੇ ਜਿਹੜੀਆਂ ਪੱਕੀਆਂ ਇਮਾਰਤਾਂ ਜੋ ਬਣੀਆਂ ਹੋਈਆਂ ਸੀਗੀਆਂ, ਉਹਨੂੰ ਢਹਿ ਢੇਰੀ ਕਰ ਦਿੱਤਾ। ਔਰ ਦੱਸਦੇ ਹੈਗੇ ਵੀ ਜੋ ਗੱਡੀਆਂ, ਜੋ ਕਾਰਾਂ ਜ਼ਮੀਨ ਤੇ ਖੜੇ, ਜਿਹਨਾਂ ਨੂੰ ਕੋਈ ਹਿਲਾ ਨਹੀਂ ਸਕਦਾਗਾ, 80-80 ਫੁੱਟ ਉੱਤੇ ਹਵਾ ਦੇ ਵਿੱਚ ਉੱਡਦੀਆਂ ਹੋਈਆਂ ਉਹ ਦਿਖਾਈ ਦਿੱਤੀਆਂ ਹੈਗੀਆਂ। ਕਾਫੀ ਜ਼ਿਆਦਾ ਕੁਦਰਤ ਨੇ ਆਪਦਾ ਰੰਗ ਦਿਖਾਇਆ ਹੈਗਾ। ਇਹ ਸਾਰੀ ਵੀਡੀਓ ਜੋ ਤੁਸੀਂ ਦੇਖ ਰਹੇ ਹੈਗੇ ਉਹ ਭਗਤਾ ਭਾਈ ਕੇ ਦੀ ਹੈਗੀ ਹੈ। ਤੁਹਾਨੂੰ ਜੋ ਦਿਖਾ ਰਹੇ ਹੈਗੇ ਆ ਅਸੀਂ ਵੀ ਕਿਸ ਤਰੀਕੇ ਇੱਕ ਸ਼ੈਲਰ, ਕਰੋੜਾਂ ਰੁਪਿਆ ਦਾ ਸ਼ੈਲਰ ਸੀਗਾ, ਇੱਕ ਪੈਟਰੋਲ ਪੰਪ, ਇੱਕ ਵਰਕਸ਼ਾਪ ਤੇ ਇੱਕ ਰਾਧਾ ਸੁਆਮੀ ਸਤਸੰਗ ਡੇਰਾ ਬਿਆਸ। ਕੁਦਰਤ ਨੇ ਆਪਦਾ ਐਸਾ ਕਹਿਰ ਵਰਪਾਇਆ ਕਿ ਤਸਵੀਰਾਂ ਤੁਹਾਡੇ ਸਾਹਮਣੇ ਹੈ। ਸਿਰਫ ਔਰ ਸਿਰਫ ਚੰਗੀਆਂ ਭਲੀਆਂ ਇਮਾਰਤਾਂ ਖੰਡਰ ਬਣ ਗਈਆਂ। ਕਿੰਨਾ ਨੁਕਸਾਨ ਹੋਇਆ, ਕੀ ਕੁਝ ਹੋਇਆ, ਕੁਝ ਨਹੀਂ ਪਤਾ ਲੱਗ ਰਿਹਾਗਾ। ਬਸ ਇਹੀ ਹੈ ਵੀ ਵਾਹਿਗੁਰੂ ਮਿਹਰ ਕਰੇ, ਮਿਹਰ ਕਰੇ, ਹੇ ਪ੍ਰਮਾਤਮਾ, ਹੇ ਪਰਮਪਿਤਾ, ਹੇ ਈਸ਼ਵਰ, ਹੇ ਅੱਲਾ, ਸਾਡੇ ਪੰਜਾਬ ਤੇ ਸਾਡੇ ਉੱਤੇ ਮਿਹਰ ਕਰ। ਫਸਲਾਂ ਪੱਕ ਚੁੱਕੀਆਂ ਹੈਗੀਆਂ, ਪਰ ਅਸੀਂ ਕੁਦਰਤ ਦੇ ਕਹਿਰ ਤੋਂ ਬਚਣਾ ਚਾਹੁੰਦੇ ਹਾਂ। ਪਰਮਪਿਤਾ, ਸਾਨੂੰ ਬਚਾ ਕੇ ਰੱਖੀਂ।
ਕਿਵੇਂ ਆ ਬਈ ਸੱਤੇ?